ਜਿਨ੍ਹਾਂ ਦੇ ਰੂਪ ਨੇ ਸੋਹਣੇ, ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਚਾਨਣ ਨੇ ਪਾਲੀ ਨੂੰ ਘੁੱਟ ਕੇ ਜੱਫੀ ਪਾਈ ਤੇ ਮੀਟ ਖਵਾ ਕੇ ਭਰੀ ਹੋਈ ਪੰਡ ਆਪਣੇ ਸਿਰ 'ਤੇ ਚੁੱਕ ਲਈ। ਪਾਲੀ ਨੇ ਕਿਹਾ ਕਿ ਲੋਕ ਕੀ ਕਹਿਣਗੇ, ਪਰ ਚਾਨਣ ਨੇ ਕਿਹਾ ਕਿ ਮੈਂ ਤੇਰੀ ਮਦਦ ਕਰ ਰਿਹਾਂ, ਤੂੰ ਚੁੱਪ ਕਰਕੇ ਮੇਰੇ ਮਗਰ ਤੁਰ ਪੈ। ਚਾਨਣ ਕੇ ਖੇਤ ਤੋਂ ਪੂਰਾ ਪਿੰਡ ਵਲ ਕੇ ਪਾਲੀ ਕਾ ਘਰ ਆਉਂਦਾ ਸੀ। ਰਾਹ ਵਿੱਚ ਵੇਖਦੇ ਲੋਕੀਂ ਚਾਨਣ ਦਾ ਮਜ਼ਾਕ ਉਡਾਉਂਦੇ, ਪਰ ਚਾਨਣ ਨੂੰ ਕੋਈ ਪਰਵਾਹ ਨਹੀਂ ਸੀ। ਚਾਨਣ ਦੀ ਪਾਲੀ ਪ੍ਰਤੀ ਖਿੱਚ ਨੇ ਉਹਨੂੰ ਪਾਗਲ ਬਣਾ ਦਿੱਤਾ ਸੀ। ਇੱਕ ਦਿਨ ਉਹਨੇ ਪੱਕਾ ਮਨ ਬਣਾ ਲਿਆ ਕਿ ਉਹ ਪਾਲੀ ਨੂੰ ਲੈ ਕੇ ਕਿਤੇ ਭੱਜ ਜਾਵੇਗਾ। ਪਰ ਪਾਲੀ ਨੇ ਭੱਜਣ ਵਾਲੀ ਗੱਲ 'ਤੇ ਨਾਂਹ ਕੀਤੀ। ਚਾਨਣ ਦੇ ਪਿਆਰ ਦੇ ਪਾਏ ਵਾਸਤੇ ਅੱਗੇ ਉਹ ਹਾਰ ਗਈ। ਸਵੇਰ ਦਾ ਹੀ ਮੌਸਮ ਕੁਝ ਬਦਲਿਆ ਹੋਇਆ ਸੀ। ਭਾਵੇਂ ਗਰਮੀ ਪੂਰੀ ਸੀ, ਪਰ ਬੱਦਲਾਂ ਨੂੰ ਵੇਖ ਕੇ ਲੱਗਦਾ ਸੀ ਕਿ ਅੱਜ ਮੀਂਹ ਜ਼ਰੂਰ ਆਵੇਗਾ। ਘਰਾਂ ਦੀਆਂ ਸੁਆਣੀਆਂ ਟੋਕਰੇ ਚੱਕ ਕੇ ਵਾੜੇ ਵੱਲ ਜਾ ਰਹੀਆਂ ਸਨ ਕਿ ਕਿਤੇ ਮੀਂਹ ਆਉਣ 'ਤੇ ਸੁੱਕੀਆਂ ਪਾਥੀਆਂ ਗਿੱਲੀਆਂ ਨਾ ਹੋ ਜਾਣ। ਸੱਥ ਵਿੱਚ ਬੈਠੇ ਬੰਦੇ ਵੀ ਤਾਸ਼ ਦੀ ਸ਼ੀਪ ਲਾਉਂਦੇ ਹੱਸ ਰਹੇ ਸੀ। ਇੱਕ ਬੋਲਿਆ, "ਘਰੇ ਭਾਵੇਂ ਸਾਰਾ ਕੁਝ ਭਿੱਜ ਜਾਵੇ, ਪਰ ਇਹ ਬੁੜ੍ਹੀਆਂ ਪਾਥੀਆਂ ਨਹੀਂ ਗਿੱਲੀਆਂ ਹੋਣ ਦਿੰਦੀਆਂ। ਵੇਖ ਕਿਵੇਂ ਗੋਲੀ ਵਾਂਗੂੰ ਭੱਜੀਆਂ ਫਿਰਦੀਆਂ ਨੇ।" ਫੱਗਣ ਸਿੰਘ ਨੇ ਗੋਲੀ ਦਾ ਨਾਂ ਸੁਣਦਿਆਂ ਹੀ ਕਿਹਾ, "ਓਏ ਨਾ ਭਰਾਵੋ, ਗੋਲੀ ਆਲੀ ਗੱਲ ਨਾ ਕਰੋ, ਬੜਾ ਖ਼ਤਰਨਾਕ ਟੈਮ ਸੀ ਉਹ। ਵੇਖ ਲਾ ਕਿੰਨੀਆਂ ਮੌਤਾਂ ਤੇ ਲਾਸ਼ਾਂ ਦੇ ਢੇਰ 'ਚੋਂ ਲੰਘ ਕੇ ਜਾਨ ਬਚਾਈ ਆ ਆਪਾਂ।" ਬੰਗਾ, ਰੂਹ ਹੀ ਸਾਲੀ ਕੰਬ ਜਾਂਦੀ ਆ ਆਹ ਗੱਲਾਂ ਸੁਣ ਕੇ। ਵੇਖ ਲਾ ਯਾਰ ਕਿਵੇਂ ਲੜਾਈ ਹੋਈ ਸੀ। ਵੈਰ ਆਵਦੇ ਹੀ ਕੋਈ ਕੱਢ ਗਏ। ਸਿਆਸਤਦਾਨਾਂ ਦੀ ਖੇਡ ਸੀ ਸਾਰੀ, ਮਰਵਾ ਤੇ ਹੜੱਕੇ ਬੰਦੇ। ਯਾਰ ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈਂਦੇ ਸੀ, ਜਿਨ੍ਹਾਂ ਦੇ ਘਰੋਂ ਸੰਤਾਂ ਦਾ ਰਸਾਲਾ ਵੀ ਨਿਕਲ ਜਾਂਦਾ ਸੀ, ਉਹਨੂੰ ਗ੍ਰਿਫ਼ਤਾਰ ਕਰ ਲਿਆ ਜਾਂਦਾ ਸੀ।" ਮੱਘਰ ਨੇ ਤਾਸ਼ ਦਾ ਪੱਤਾ ਸੁੱਟਦੇ ਹੋਏ ਕਿਹਾ। "ਓਏ ਭੋਲਿਆ, ਤੂੰ ਤਾਂ ਯਾਰ ਬੋਲਦਾ ਹੀ ਨਹੀਂ ਹੁਣ, ਕੀ ਸੱਪ ਸੁੰਘ ਗਿਆ ਤੈਨੂੰ?" ਮਿੱਠੂ ਨੇ ਕੱਲ੍ਹ ਵਾਲੀ ਗੱਲ 'ਤੇ ਟਕੋਰ ਮਾਰੀ। ਫੱਗਣ ਸਿਉਂ ਨੇ ਕਿਹਾ, "ਯਾਰ ਕਬੀਲਦਾਰ ਬੰਦਾ, ਇਹਨੂੰ ਘਰ ਦੀਆਂ ਗੱਲਾਂ ਇੱਥੇ ਬੈਠੇ ਨੂੰ ਵੀ ਯਾਦ ਆਈ ਜਾਂਦੀਆਂ ਨੇ।" "ਕਰ ਲਓ ਮਸ਼ਕਰੀਆਂ ਜਿੰਨੀਆਂ ਕਰਨੀਆਂ, ਪਰ ਪਤਾ ਮੈਨੂੰ ਥੋਡੇ ਘਰਾਂ ਦਾ ਵੀ ਆਹੀ ਹਾਲ ਆ।" "ਯਾਰ ਭੁੱਲਿਆ, ਚਾਨਣ ਦੀ ਕੀ ਪੁੱਠੀ ਪਈ ਆ? ਯਾਰ ਉਹਨੂੰ ਰੋਕ ਮਾੜਾ ਮੋਟਾ, ਲੋਕਾਂ ਦੀ ਹੀ ਸ਼ਰਮ ਮੰਨ ਲੇ ਬੰਦਾ। ਕੱਲ੍ਹ ਉਹ ਕੁੜੀ ਨਾਲ ਪੱਠਿਆਂ ਦੀ ਪੰਡ ਸਿਰ 'ਤੇ ਚੁੱਕ ਕੇ ਲਈ ਜਾਵੇ। ਜੱਟਾਂ ਦਾ ਮੁੰਡਾ ਬੇਗਾਨਿਆਂ ਦੇ ਘਰੇ ਗੋਲਪੁਣਾ ਕਰਦਾ ਚੰਗਾ ਲੱਗਦਾ?" ਮਿੱਠੂ ਨੇ ਚਿੰਤਾ ਜਤਾਉਂਦਿਆਂ ਕਿਹਾ। "ਮੈਂ ਤਾਂ ਬਥੇਰਾ ਜ਼ੋਰ ਲਾਇਆ। ਨਾਲੇ ਤਾਂ ਬੱਝਿਆ ਬੱਝਾਇਆ ਆਵਦਾ ਘਰ ਪੱਟੂਗਾ ਤੇ ਨਾਲੇ ਜਿਹੜੀ ਮੇਰੇ ਝਾਟੇ ਖੇਹ ਪਊ, ਉਹ ਅੱਡ ਆ।" ਭੋਲੇ ਨੇ ਆਵਦੇ ਮੱਥੇ 'ਤੇ ਹੱਥ ਮਾਰਦਿਆਂ ਕਿਹਾ।
ਰੱਬ ਪੂਰਾ ਬਰਾਊ ਹੋਇਆ ਪਿਆ ਸੀ, ਕੋਈ-ਕੋਈ ਕਣੀ ਵੀ ਡਿੱਗ ਰਹੀ ਸੀ। ਭੋਲਾ ਆਵਦੇ ਘਰ ਵੱਲ ਨੂੰ ਚਲਿਆ ਗਿਆ। ਘਰ ਵਿੱਚ ਬੜੀ ਚੁੱਪ ਪਸਰੀ ਹੋਈ ਸੀ। ਚਾਨਣ ਦੇ ਘਰ ਵਾਲੀ ਬਸੰਤੀ ਰੋ ਰਹੀ ਸੀ। ਕਾਰਨ ਪੁੱਛਣ 'ਤੇ ਦੱਸਿਆ ਕਿ ਚਾਨਣ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਆਵਦਾ ਬਣਦਾ ਹਿੱਸਾ ਲੈ ਕੇ ਦਫ਼ਾ ਹੋ ਜਾ ਇੱਥੋਂ, ਮੈਂ ਨਹੀਂ ਤੈਨੂੰ ਇਸ ਘਰ 'ਚ ਰੱਖਣਾ। ਭੋਲੇ ਦੇ ਘਰ ਵਾਲੀ ਬੈਠੀ ਰੋ ਰਹੀ ਸੀ, "ਖ਼ੌਰੇ ਕਿੱਧਰ ਗਿਆ ਨਿਕੰਮਾ ਕਿਸੇ ਥਾਂ ਦਾ, ਗਊ ਵਰਗੀ ਬਹੂ ਨੂੰ ਕਿਵੇਂ ਬੋਲਦਾ, ਖ਼ੌਰੇ ਕਿਹੜੇ ਬਚੜੇ ਮਰ ਗਏ, ਪੁੱਤ ਨੂੰ ਮਗਰ ਲਾ ਲਿਆ ਖ਼ੌਰੇ ਕੀਹਨੇ, ਪਤਾ ਲੱਗ ਜੇ ਮੈਨੂੰ, ਮੈਂ ਤਾਂ ਖਾਖਾਂ ਪਾੜ ਦੂੰ ਕੰਜਰੀ ਦੀਆਂ।" ਭੋਲਾ ਵੀ ਗੁੱਸੇ ਵਿੱਚ ਸੀ, "ਤੇਰਾ ਚਮਲਾਇਆ ਸੀ ਉਹ, ਖਾ ਲਾ ਪੂੜੇ ਉਹਦੇ ਤੋਂ, ਅਖੇ ਇਹਨੂੰ ਨਾ ਕੁਝ ਕਹੋ, ਰੋਟੀ ਦੇਊਗਾ ਬੁੜ੍ਹੇ ਹੋਇਆਂ ਨੂੰ। ਪੁੱਤ ਤਾਂ ਮਾਵਾਂ ਦੇ ਮਿੱਠੇ ਮੇਵੇ ਹੁੰਦੇ ਆ, ਮੈਨੂੰ ਕੀ ਪਤਾ ਸੀ ਇਹ ਕੁਲੱਛਣਾ ਨਿਕਲੂ।" ਚਾਨਣ ਦੀ ਬਹੂ ਚੁੱਪ ਕਰ ਗਈ ਕਿਉਂਕਿ ਉਹਨੂੰ ਪਤਾ ਸੀ ਕਿ ਜੇ ਜ਼ਿਆਦਾ ਇਵੇਂ ਕਰਦੇ ਰਹੇ ਤਾਂ ਘਰ ਦਾ ਮਾਹੌਲ ਖ਼ਰਾਬ ਹੋਜੂ। ਹਨੇਰਾ ਉਤਰ ਆਇਆ ਸੀ। ਮੀਂਹ ਪੈਣ ਕਰਕੇ ਉਂਝ ਅਸਮਾਨ ਤਾਂ ਸਾਫ਼ ਸੀ। ਚਾਨਣ ਹਜੇ ਵੀ ਨਾ ਬੌੜਿਆ। ਚਾਨਣ ਦੀ ਮਾਂ ਨੇ ਫਿਰ ਭੋਲੇ ਨੂੰ ਕਿਹਾ ਕਿ ਉਹ ਤਾਂ ਹੈ ਜਿਹੋ ਜਿਹਾ ਹੈਗਾ, ਤੂੰ ਵੇਖ ਕੇ ਆ ਮੁੰਡੇ ਨੂੰ ਕਿੱਧਰ ਗਿਆ। "ਮਰਦਾ ਮਰੇ, ਮੈਂ ਨੀ ਜਾਂਦਾ, ਉਹ ਕਿਹੜਾ ਜਵਾਕ ਆ।" ਵੀਹ ਕੁ ਮਿੰਟ ਲੰਘੇ ਤਾਂ ਭੋਲੇ ਨੇ ਪੈਰ ਦੀ ਜੁੱਤੀ ਪਾਈ ਤੇ ਬਾਹਰ ਚਲਿਆ ਗਿਆ। ਪੁੱਤ ਤਾਂ ਆਖ਼ਰ ਪੁੱਤ ਹੀ ਹੁੰਦਾ। ਭੋਲਾ ਸਾਰੇ ਕਿਤੇ ਉਹਨੂੰ ਲੱਭ ਰਿਹਾ ਸੀ। ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਚਾਨਣ ਕਿੱਧਰ ਨੂੰ ਚਲਿਆ ਗਿਆ। ਭੋਲਾ ਆਪਣੇ ਯਾਰ ਮਾਣੇ ਕੋਲ ਗਿਆ। ਭੋਲੇ ਵੱਲ ਵੇਖ ਕੇ ਮਾਣੇ ਨੇ ਪੁੱਛਿਆ, "ਕੀ ਹੋਇਆ ਬਾਈ, ਤੂੰ ਇਉਂ ਬੈਠਾਂ ਜਿਵੇਂ ਕੁੜੀ ਦੱਬ ਕੇ ਆਇਆ ਹੋਵੇਂ?" "ਜੇ ਕੁੜੀ ਹੁੰਦੀ ਤਾਂ ਆਵਦੇ ਘਰੇ ਚਲੀ ਜਾਂਦੀ ਵਿਆਹ ਕੇ, ਪਰ ਆਹ ਚਾਨਣ ਦਾ ਕੀ ਕਰਾਂ, ਤੜਕੇ ਦਾ ਘਰੋਂ ਲੜ ਕੇ ਗਿਆ, ਹਜੇ ਤੱਕ ਨੀ ਬੌੜਿਆ।" "ਯਾਰ ਤੂੰ ਸਦੇਹਾਂ ਆਉਂਦਾ, ਚੱਲ ਹੁਣ ਉੱਠ ਵੇਖ ਕੇ ਆਈਏ, ਕਿੱਧਰ ਗਿਆ ਉਹ।" ਮਿੰਦਰ ਚੁੱਲ੍ਹੇ 'ਤੇ ਰੋਟੀਆਂ ਪਕਾਉਂਦੀ ਬੋਲੀ, "ਬਾਪੂ ਜੀ, ਤੁਸੀਂ ਰੋਟੀ ਖਾ ਲਓ ਪਹਿਲਾਂ।" ਮਾਣੇ ਨੇ ਕਿਹਾ, "ਤੁਸੀਂ ਛਕੋ ਪੁੱਤ, ਮੈਂ ਆ ਕੇ ਖਾ ਲੂੰਗਾ।" ਸੁੱਖਾ ਪਸ਼ੂਆਂ ਨੂੰ ਅੰਦਰ ਲਿਜਾ ਕੇ ਬੰਨ੍ਹ ਰਿਹਾ ਸੀ। ਹਿੰਦੇ ਨੇ ਆਵਦੇ ਵੱਡੇ ਭਾਈ ਨੂੰ ਰੋਟੀ ਖਾਣ ਵਾਸਤੇ ਆਵਾਜ਼ ਮਾਰੀ। ਤਿੰਨੇ ਭਰਾ ਇਕੱਠੇ ਬੈਠ ਕੇ ਰੋਟੀ ਖਾਣ ਲੱਗੇ। ਸੁੱਖਾ ਕੁਝ ਉਦਾਸ ਸੀ। ਗਿੰਦਾ ਤੇ ਬੀਰੂ ਵੱਡੇ ਭਾਈ ਦਾ ਬਹੁਤ ਤਿਉ ਕਰਦੇ ਸੀ ਤੇ ਉਹ ਵਾਰ-ਵਾਰ ਸੁੱਖੇ ਨੂੰ ਪੁੱਛਦੇ ਕਿ ਕੀ ਹੋ ਗਿਆ ਬਾਈ, ਤੂੰ ਐਂ ਉਦਾਸ ਜਿਹਾ ਕਿਉਂ ਆਂ? ਪਰ ਸੁੱਖਾ ਬੀਰੂ ਦੇ ਸਿਰ 'ਤੇ ਹੱਥ ਫੇਰਦਾ ਕਹਿ ਦਿੰਦਾ, "ਛੋਟੇ ਭਰਾਵਾਂ ਦੇ ਹੁੰਦਿਆਂ ਮੈਨੂੰ ਕੁਝ ਹੋ ਸਕਦਾ ਭਲਾ? ਰੋਟੀ ਖਾਓ ਤੁਸੀਂ।" ਮਿੰਦਰ ਸੁੱਖੇ ਕੋਲੋਂ ਘੁੰਡ ਕੱਢ ਕੇ ਰੱਖਦੀ ਸੀ। ਕਦੇ-ਕਦਾਈਂ ਉਹ ਗਿੰਦੇ ਨੂੰ ਪੁੱਛਦੀ ਕਿ ਇਹਦਾ ਸਾਕ ਪਹਿਲਾਂ ਕਿਉਂ ਨਹੀਂ ਲਿਆ? ਹਿੰਦਾ ਸ਼ਗਨ ਵਾਲੀ ਗੱਲ ਦੱਸ ਨਹੀਂ ਸੀ ਸਕਦਾ, ਇਸ ਕਰਕੇ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦਾ। ਬਿੰਦੂ ਹੁਣ ਪੂਰੀ ਟੌਰ ਕੱਢ ਕੇ ਟਿਊਸ਼ਨ ਜਾਂਦਾ ਸੀ। ਰੂਪਾਂ ਉਹਦਾ ਖ਼ਾਸ ਖ਼ਿਆਲ ਰੱਖਦੀ। ਜਦੋਂ ਕੋਈ ਘਰੇ ਕੰਮ ਹੁੰਦਾ ਤਾਂ ਉਹ ਬਿੰਦੂ ਨੂੰ ਹੀ ਕਹਿੰਦੀ। ਐਤਵਾਰ ਵਾਲੇ ਦਿਨ ਰੂਪਾਂ ਸਾਰਿਆਂ ਨੂੰ ਸਦੇਹਾਂ ਬੁਲਾਉਂਦੀ, ਬਿੰਦੂ ਸਭ ਤੋਂ ਪਹਿਲਾਂ ਹੀ ਆ ਟਪਕਦਾ ਸੀ। ਰੂਪਾ ਹਜੇ ਨਹਾ ਰਹੀ ਹੁੰਦੀ ਸੀ ਤਾਂ ਬਿੰਦੂ ਪੱਠਿਆਂ ਦਾ ਟੋਕਾ ਕਰ ਦਿੰਦਾ। ਰੂਪਾਂ ਨੇ ਕਈ ਵਾਰ ਉਹਨੂੰ ਚੋਰੀਓਂ ਵੇਖਿਆ ਕਿ ਛਿੰਦੂ ਆਪਣੇ ਡੌਲੇ ਬਣਾਉਣ ਲਈ ਟੋਕਾ ਕਰਦਾ ਤਾਂ ਉਹ ਹੱਸ ਪੈਂਦੀ।
ਬੱਗੇ ਕੇ ਘਰ ਸਬਜ਼ੀ ਆਮ ਲੱਗਦੀ ਸੀ ਤਾਂ ਰੂਪਾਂ ਝੋਲਾ ਭਰ ਕੇ ਉਹਨੂੰ ਸਬਜ਼ੀ ਫੜਾ ਦਿੰਦੀ। ਬਿੰਦੂ ਨੂੰ ਲੱਗਦਾ ਕਿ ਰੂਪਾਂ ਉਹਦੇ ਵੱਲ ਜ਼ਿਆਦਾ ਆਕਰਸ਼ਿਤ ਆ ਤੇ ਕਿਤੇ ਨਾ ਕਿਤੇ ਇਹ ਗੱਲ ਸੱਚ ਵੀ ਸੀ। ਇੱਕ ਦਿਨ ਬਿੰਦੂ ਪਹਿਲਾਂ ਹੀ ਆ ਪਹੁੰਚਿਆ। ਰੂਪਾਂ ਨੇ ਕਿਹਾ ਕਿ ਅੱਜ ਤਾਂ ਸਾਰਿਆਂ ਨੂੰ ਛੁੱਟੀ ਆ, ਮੈਂ ਤਾਂ ਆਪਣੀ ਭੂਆ ਕੋਲ ਜਾਣਾ। ਐਨੇ ਨੂੰ ਰੂਪਾਂ ਦੀ ਮਾਂ ਬੋਲੀ, "ਜੇ ਇਹ ਵਿਚਾਰਾ ਇੰਨੀ ਦੂਰੋਂ ਆਇਆ ਤਾਂ ਚਾਰ ਅੱਖਰ ਪੜ੍ਹਾ ਦੇ, ਆਪ ਨਾਲੇ ਦਸ ਆਲੀ ਬੱਸ 'ਤੇ ਜਾਣਾ। ਹਜੇ ਅੱਠ ਵੱਜੇ ਆ, ਬਾਕੀ ਕੰਮ ਮੈਂ ਆਪੇ ਕਰ ਲੂੰ, ਤੂੰ ਪੜ੍ਹਾ ਦੇ ਇਹਨੂੰ।" ਦੋਹੇਂ ਜਣੇ ਇਕੱਲੇ ਹੀ ਸੀ। ਰੂਪਾਂ ਨੇ ਉਹਨੂੰ ਮੰਜੇ 'ਤੇ ਬੈਠਣ ਲਈ ਕਿਹਾ। ਕੱਤਕ ਦੇ ਮਹੀਨੇ ਦਾ ਪਹਿਲਾ ਪੱਖ ਕਦੇ-ਕਦੇ ਪੁਰੇ ਦੀ ਠੰਢੀ ਪੌਣ ਦੇ ਆਉਂਦੇ ਬੁੱਲੇ ਤਨ ਤੇ ਮਨ ਨੂੰ ਸ਼ਾਂਤ ਕਰ ਰਹੇ ਸਨ। ਜਿਸ ਥਾਂ 'ਤੇ ਪੁਰੇ ਦੀ ਹਵਾ ਲੱਗਦੀ, ਮਨ ਖੁਸ਼ ਹੋ ਜਾਂਦਾ, ਪਰ ਜਿੱਥੇ ਹਵਾ ਨਾ ਲੱਗਦੀ, ਉੱਥੇ ਜਿਸਮ ਮੁੜ੍ਹਕੇ ਨਾਲ ਗਿੱਲਾ ਹੋ ਜਾਂਦਾ। ਕੋਠੇ ਰਫਿਊਜੀਆਂ ਦੇ ਛੋਟੀ ਜਿਹੀ ਸੱਥ ਵਿੱਚ ਲੱਗੇ ਬੋਹੜ ਦੇ ਦਰੱਖਤ ਹੇਠਾਂ ਢਲਗੀ ਉਮਰ ਦੀਆਂ ਗੱਲਾਂ ਦੇ ਤਜਰਬੇ ਸਾਂਝੇ ਕਰਦੇ ਕੁਝ ਆਦਮੀ ਬੈਠੇ ਸਨ। ਸਾਰੇ ਜਣੇ ਵਾਰੋ-ਵਾਰੀ ਆਪਣੇ ਨਾਲ ਬੀਤੀਆਂ ਚੰਗੀਆਂ-ਮਾੜੀਆਂ ਘਟਨਾਵਾਂ ਦਾ ਮੁਲਾਂਕਣ ਕਰ ਰਹੇ ਸਨ। ਗੁਰੂ ਘਰ ਦਾ ਪਾਠੀ ਉਹਨਾਂ ਕੋਲ ਦੀ ਲੰਘਣ ਲੱਗਿਆ ਤਾਂ ਹਰਦਿਆਲ ਸੌਂ ਨੇ ਪਾਠੀ ਨੂੰ ਫ਼ਤਿਹ ਬੁਲਾਈ ਤੇ ਦੋ ਘੜੀਆਂ ਆਪਣੇ ਕੋਲ ਬੈਠਣ ਲਈ ਕਿਹਾ। ਭਾਵੇਂ ਪਾਠੀ ਨੂੰ ਕੋਈ ਹੋਰ ਜ਼ਰੂਰੀ ਕੰਮ ਸੀ, ਪਰ ਉਹਨੇ ਸਿਆਣੇ ਬੰਦਿਆਂ ਦੀ ਗੱਲ ਨੂੰ ਨਾ ਟਾਲਿਆ। ਜਾਗਰ ਸਿੰਘ ਨੇ ਪਾਠੀ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਵੀ ਕਦੇ ਗੁਰੂ ਘਰ ਨਾਲ ਜੁੜਨ ਦੀ ਕੋਈ ਤਰਤੀਬ ਦੱਸ ਦਿਓ। ਅੱਗੇ ਪਾਠੀ ਨੇ ਕਿਹਾ, "ਭਾਈ ਸਾਹਬ, ਸ੍ਰਿਸ਼ਟੀ ਵਿਚਲਾ ਹਰ ਜੀਵ ਰੱਬ ਨਾਲ ਜੁੜਿਆ ਹੋਇਆ ਹੈ, ਪਰ ਜ਼ਰੂਰਤ ਹੈ ਆਪਣੇ ਅੰਦਰ ਝਾਤ ਮਾਰਨ ਦੀ।" ਸਾਰਿਆਂ ਨੇ ਜਗਿਆਸਾ ਭਰੀਆਂ ਅੱਖਾਂ ਨਾਲ ਭਾਈ ਜੀ ਵੱਲ ਵੇਖਿਆ। ਭਾਈ ਜੀ ਨੇ ਗੱਲ ਅਗਾਂਹ ਤੋਰਦਿਆਂ ਕਿਹਾ ਕਿ ਰੱਬ ਨੂੰ ਪਾਉਣਾ ਤਾਂ ਭਾਈ ਗੱਲ ਸਿਮਰਨ ਦੀ ਆ। ਜਾਗਰ ਸਿਆਂ, ਭਾਈ ਕਹਿੰਦੇ ਗੱਲ ਪੰਦਰਾਂ ਸੌ ਦਸ ਈਸਵੀ ਦੀ ਆ, ਜਦੋਂ ਬਾਬਾ ਨਾਨਕ ਲਗਭਗ ਛੱਤੀ ਸਾਲ ਦੇ ਸੀ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਵੀ ਇੱਕ ਵਾਰ ਸੁਮੇਰ ਪਰਬਤ ਉੱਤੇ ਗਏ ਸੀ। ਸਮੁੰਦਰੀ ਤਲ ਤੋਂ ਸੁਮੇਰ ਪਰਬਤ ਦੀ ਉਚਾਈ ਕਹਿੰਦੇ ਲਗਭਗ ਉੱਨੀ ਹਜ਼ਾਰ ਕਿਲੋਮੀਟਰ ਆ, ਜਿੱਥੇ ਚਾਰ ਚੁਫੇਰੇ ਬਰਫ਼ ਹੀ ਬਰਫ਼ ਆ। ਖਾਣ-ਪੀਣ ਨੂੰ ਕੁਝ ਵੀ ਨਹੀਂ ਮਿਲਦਾ। ਬਾਬੇ ਹੋਰੀਂ ਜਦੋਂ ਸੁਮੇਰ ਪਰਬਤ 'ਤੇ ਗਏ ਤਾਂ ਅੱਗੋਂ ਗੋਰਖਨਾਥ ਦੇ ਨੌਂ ਚੇਲੇ ਮਛਿੰਦਰਨਾਥ, ਭੰਗਰਨਾਥ, ਗੋਪੀਨਾਥ, ਔਘੜਨਾਥ ਆਦਿ ਅਤੇ ਹੋਰ ਚੇਲੇ ਸਾਧਨਾ ਕਰ ਰਹੇ ਸਨ। ਉਹਨਾਂ ਨੇ ਦੂਰੋਂ ਹੀ ਬਾਬੇ ਨਾਨਕ ਨੂੰ ਆਉਂਦਿਆਂ ਵੇਖਿਆ ਤੇ ਸੋਚਿਆ ਕਿ ਇਹ ਕੋਈ ਸਾਧੂ ਨਹੀਂ, ਇਹ ਤਾਂ ਗ੍ਰਹਿਸਥੀ ਜੀਵਨ ਬਤੀਤ ਕਰਨ ਵਾਲੇ ਮਨੁੱਖ ਲੱਗਦੇ ਨੇ, ਪਰ ਇੱਥੇ ਕਿਵੇਂ? ਜੋਗੀਆਂ ਨੇ ਬਾਬੇ ਨੂੰ ਆਉਂਦਿਆਂ ਹੀ ਸਵਾਲ ਕੀਤਾ, "ਤੁਸੀਂ ਇੱਥੋਂ ਕਿਵੇਂ ਬਚੋਗੇ, ਕੀ ਕਰਨ ਆਏ ਹੋ?" ਅੱਗੇ ਬਾਬੇ ਨਾਨਕ ਨੇ ਉੱਤਰ ਦੇਣ ਦੀ ਬਜਾਏ ਪੁੱਛਿਆ, "ਤੁਸੀਂ ਕਿਵੇਂ ਜੀ ਰਹੇ ਹੋ?" ਜੋਗੀਆਂ ਨੇ ਕਿਹਾ ਕਿ ਅਸੀਂ ਤਾਂ ਸਾਧਨਾ ਤੇ ਸਿਮਰਨ ਕਰਕੇ ਜਿਉਂਦੇ ਹਾਂ। ਤਾਂ ਅੱਗੋਂ ਬਾਬੇ ਨਾਨਕ ਨੇ ਕਿਹਾ, "ਭਾਈ, ਅਸੀਂ ਵੀ ਤਾਂ ਸਿਮਰਨ ਕਰਦੇ ਹਾਂ।" ਪਾਠੀ ਨੇ ਕਿਹਾ, "ਭਾਈ ਜਾਗਰ ਸਿਆਂ, ਇਹ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਜੋਗੀਆਂ ਬਾਰੇ ਲਿਖੀਆਂ ਹੋਈਆਂ ਨੇ। ਭਾਈ ਸਾਹਬ, ਗੁਰੂ ਘਰ ਆਇਆ ਕਰੋ ਤੇ ਸਿਮਰਨ ਕਰਿਆ ਕਰੋ, ਫੇਰ ਹੀ ਰੱਬ ਨਾਲ ਜੁੜੋਗੇ।" ਇੰਨੀ ਗੱਲ ਕਹਿ ਕੇ ਪਾਠੀ ਫ਼ਤਿਹ ਬੁਲਾ ਕੇ ਤੁਰ ਪੈਂਦਾ। ਸਾਰੇ ਜਣੇ ਪਾਠੀ ਦੀਆਂ ਗੱਲਾਂ ਸੁਣ ਕੇ ਹੈਰਾਨ ਸਨ।
ਉੱਧਰ ਚਾਨਣ ਸਿੰਘ ਕਿਤੇ ਵੀ ਨਾ ਲੱਭਿਆ। ਥੱਕ-ਹਾਰ ਕੇ ਦੋਹੇਂ ਜਣੇ ਘਰ ਆ ਗਏ। ਮਾਹਣੇ ਨੇ ਕਿਹਾ, "ਸਵੇਰੇ ਵੇਖਦੇ ਆਂ, ਹੁਣ ਤਾਂ ਨ੍ਹੇਰਾ ਜਿਹਾ ਹੋ ਗਿਆ।" ਦੂਜੇ ਦਿਨ ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਕਿ ਚਾਨਣ ਘਰ ਨਹੀਂ ਆਇਆ। ਸੱਥ ਕੋਲੋਂ ਭੋਲਾ ਤੇ ਮਾਹਣਾ ਲੰਘੇ ਤਾਂ ਸ਼ਰਾਰਤੀ ਜਿਹੇ ਪ੍ਰੀਤਮ ਨੇ ਕਿਹਾ, "ਕਿਵੇਂ ਆਂ ਲੰਬੜਦਾਰਾ, ਮਿਲਿਆ ਚਾਨਣ ਸਿਉਂ ਕਿ ਨਹੀਂ? ਕਿਤੇ ਕੋਈ ਚੰਨਣਗਿਰੀ ਤਾਂ ਨਹੀਂ ਨਾਲ ਲੈ ਗਈ?" "ਓਏ, ਜੇ ਮੂੰਹ ਨਹੀਂ ਚੱਜ ਦਾ ਤਾਂ ਗੱਲ ਹੀ ਚੱਜ ਦੀ ਕਰ ਲਿਆ ਕਰ।" ਮਾਹਣੇ ਨੇ ਕਿਹਾ। ਮਿੱਠੂ ਨੇ ਚਾਨਣ ਪ੍ਰਤੀ ਚਿੰਤਾ ਪ੍ਰਗਟਾਈ ਤੇ ਕਿਹਾ, "ਯਾਰ ਗੁੱਸਾ ਨਾ ਕਰਿਓ, ਮੈਨੂੰ ਲੱਗਦਾ ਕਿ ਉਹ ਕੁੜੀ ਨੂੰ ਨਾ ਭਜਾ ਕੇ ਲੈ ਗਿਆ ਹੋਵੇ। ਕਿਉਂਕਿ ਅੱਜ ਜਦੋਂ ਮੈਂ ਉੱਧਰਲੇ ਪਾਸੇ ਗਿਆ ਸੀ ਤਾਂ ਉਹਨਾਂ ਦੇ ਘਰ ਵਾਹਵਾ ਰੌਲਾ ਪਈ ਜਾਂਦਾ ਸੀ। ਮੈਨੂੰ ਲੱਗਦਾ ਚਾਨਣ ਦਾ ਹੀ ਸਾਰਾ ਕਾਰਾ ਏ। ਸਾਰੇ ਕਿਤੇ ਰੌਲਾ ਪੈ ਗਿਆ ਕਿ ਚਾਨਣ ਪਿੰਡ ਦੀ ਕੁੜੀ ਨੂੰ ਭਜਾ ਕੇ ਲੈ ਗਿਆ। ਚਾਨਣ ਸਿੰਘ ਪਾਲੀ ਨੂੰ ਲੈ ਕੇ ਆਪਣੇ ਮਾਮੇ ਦੇ ਕੋਲ ਚਲਿਆ ਗਿਆ। ਦੇਬੂ ਛੜਾ ਛਾਂਟ ਸੀ, ਪਰ ਯਾਰਾਂ ਦਾ ਯਾਰ ਸੀ। ਹੋਰ ਕਿਸੇ ਕੋਲੋਂ ਵੀ ਚਾਨਣ ਨੂੰ ਮਦਦ ਦੀ ਆਸ ਨਹੀਂ ਸੀ, ਪਰ ਦੇਬੂ 'ਤੇ ਉਹਨੂੰ ਪੂਰਾ ਭਰੋਸਾ ਸੀ ਕਿ ਉਹ ਮੇਰੀ ਮਦਦ ਜ਼ਰੂਰ ਕਰੂਗਾ। ਦੇਬੂ ਆਮ ਤੌਰ 'ਤੇ ਖੇਤ ਹੀ ਰਹਿੰਦਾ ਸੀ। ਜਦੋਂ ਉਹਨੇ ਮੱਕੀ ਕੋਲੋਂ ਚਾਨਣ ਨੂੰ ਆਉਂਦਾ ਵੇਖਿਆ ਤਾਂ ਦੂਰੋਂ ਹੀ ਬਾਹਾਂ ਅੱਡੀ ਭੱਜ ਕੇ ਚਾਨਣ ਨੂੰ ਜੱਫੀ ਪਾ ਲਈ, ਪਰ ਚਾਨਣ ਦੇ ਮਗਰ ਕੁੜੀ ਵੇਖ ਕੇ ਪੁੱਛਿਆ, "ਓਏ ਆਹ ਕੌਣ ਆ ਪਤੰਦਰਾ?" ਚਾਨਣ: "ਮਾਮਾ, ਇਹ ਪਾਲੀ ਆ, ਮੇਰੀ ਜ਼ਿੰਦਗੀ। ਮੈਂ ਬੰਸੋ ਨੂੰ ਛੱਡ ਦਿੱਤਾ, ਮੈਂ ਇਸ ਪਾਲੀ ਨਾਲ ਹੀ ਰਹਿਣਾ ਹੁਣ। ਬੱਸ ਤੂੰ ਹੁਣ ਸਾਡਾ ਤੂੰ ਈ ਆਂ, ਅਸੀਂ ਘਰੋਂ ਭੱਜ ਆਏ ਆਂ।" ਦੇਬੂ: "ਆਹ ਸਾਡੇ ਵਰਗੇ ਨੂੰ ਇੱਕ ਨੀ ਜੁੜਦੀ ਤੇ ਤੂੰ ਦੋ-ਦੋ ਚੱਕੀ ਫਿਰਦਾਂ।" "ਓਏ ਮਾਮਾ, ਮਸ਼ਕਰੀਆਂ ਨਾ ਕਰ, ਸਾਨੂੰ ਰੋਟੀ-ਪਾਣੀ ਖਵਾ, ਬੜੀ ਭੁੱਖ ਲੱਗੀ ਆ।" ਖੇਤ ਹੀ ਬਣਾਈ ਨਿੱਕੀ ਜਿਹੀ ਝਲਾਨੀ ਅੰਦਰੋਂ ਦੇਬੂ ਪਾਣੀ ਲਿਆਇਆ ਤੇ ਫਿਰ ਚਾਹ ਧਰੀ। ਜਦੋਂ ਉਹ ਆਟਾ ਗੁੰਨ੍ਹਣ ਲੱਗਿਆ ਤਾਂ ਪਾਲੀ ਨੇ ਕਿਹਾ ਕਿ ਰੋਟੀ ਮੈਂ ਪਕਾ ਦਿੰਨੀ ਆਂ। ਦੇਬੂ ਨੇ ਅੱਖ ਦੱਬਦਿਆਂ ਚਾਨਣ ਨੂੰ ਕਿਹਾ ਕਿ ਕੁੜੀ ਤਾਂ ਸਚਿਆਰੀ ਆ। ਹੁਣ ਐਂ ਦੱਸੋ, ਘਰ ਦਾ ਕੀ ਹਾਲ ਹੋਊ ਜਾਂ ਮੈਂ ਪਿੰਡ ਜਾ ਕੇ ਦੱਸ ਦੇਵਾਂ ਕਿ ਚਾਨਣ ਇੱਥੇ ਆਇਆ? "ਨਾ-ਨਾ, ਘਰੇ ਨਾ ਦੱਸੀਂ, ਜਦੋਂ ਗੱਲ ਠੰਡੀ ਪੈ ਗਈ ਫਿਰ ਅਸੀਂ ਘਰੇ ਹੀ ਚਲੇ ਜਾਵਾਂਗੇ।" "ਓਏ ਭਾਣਜਿਆ, ਮੈਂ ਤੈਨੂੰ ਇੱਥੇ ਰਹਿਣ ਤੋਂ ਨਹੀਂ ਰੋਕਦਾ, ਪਰ ਭੈਣ ਵੀ ਫ਼ਿਕਰ ਕਰਦੀ ਹੋਊਗੀ।" "ਇਉਂ ਨਾ ਕਰ, ਜੇ ਤੇਰਾ ਇਹਦੇ ਨਾਲ ਪ੍ਰੇਮ ਚੱਕਰ ਆ, ਫਿਰ ਘਰੇ ਤਾਂ ਗੱਲ ਕਰਨੀ ਪਊ।" ਪਾਲੀ ਤੇ ਚਾਨਣ ਦੋਹੇਂ ਦੇਬੂ ਕੋਲ ਰਹਿਣ ਲੱਗੇ। ਚਾਨਣ ਦੇ ਨਾਨਕਿਆਂ ਕੋਲ ਵਾਹਵਾ ਪੈਲੀ ਸੀ। ਸਰਦੇ-ਪੁੱਜਦੇ ਹੋਣ ਕਰਕੇ ਇੱਥੇ ਦੋਹਾਂ ਨੂੰ ਕੋਈ ਮੁਸ਼ਕਲ ਨਹੀਂ ਸੀ। ਪਰ ਪਾਲੀ ਨੇ ਕਿਹਾ ਕਿ ਇੱਥੇ ਰਹਿੰਦੇ ਆਪਾਂ ਚੰਗੇ ਨਹੀਂ ਲੱਗਦੇ, ਜਾਂ ਤਾਂ ਕਿਤੇ ਹੋਰ ਚੱਲੀਏ ਜਾਂ ਫਿਰ ਮੇਰੇ ਨਾਲ ਵਿਆਹ ਕਰਵਾ ਕੇ ਘਰੇ ਲੈ ਜਾ। ਚਾਨਣ ਆਪਣੀ ਕਹੀ ਗੱਲ ਮੁੱਕਰ ਨਹੀਂ ਸੀ ਸਕਦਾ। ਉਹਨੇ ਫ਼ੈਸਲਾ ਕੀਤਾ ਕਿ ਦੇਬੂ ਨੂੰ ਨਾਲ ਲਿਜਾ ਕੇ ਉਹ ਪਾਲੀ ਬਾਰੇ ਪਿੰਡ ਗੱਲ ਕਰੇਗਾ। ਮਾਹਣਾ ਬੱਕਰੀਆਂ ਤੇ ਭੇਡਾਂ ਦੇ ਇੱਜੜ ਨੂੰ ਬਾਹਰ ਚਰਾਉਣ ਲੈ ਕੇ ਜਾ ਰਿਹਾ ਸੀ। ਮਹਿੰਦਰ ਨੇ ਬੌਕਰ ਬੁਹਾਰੀ ਕਰਦੀ ਨੇ ਗਿੰਦੇ ਨੂੰ ਕਿਹਾ, "ਆਹ ਵੇਖ ਲਾ, ਤੇਰੇ ਵੱਡੇ ਭਰਾ ਸੁੱਖੇ ਨੂੰ ਕੋਈ ਪਰਵਾਹ ਨਹੀਂ ਕੰਮ ਦੀ। ਬਾਪੂ ਨੇ ਗੱਲ ਕਹੀ ਸੀ ਵੀ ਆਹ ਭੇਡਾਂ ਆਲਾ ਥਾਂ ਉਹ ਸੁੰਭਰਿਆ ਕਰੂ, ਪਰ ਕਿੰਨੇ ਦਿਨ ਹੋ ਗਏ, ਮੌਜਾਂ ਨਾਲ ਦੇ ਕੇ ਕੱਛਾਂ 'ਚ ਹੱਥ ਉਹ ਬੀਟ ਜਾਂਦਾ।
ਚੱਲ ਕੋਈ ਨਾ, ਉਹ ਖੇਤਾਂ ਦਾ ਕੰਮ ਵੀ ਵੇਖਦਾ, ਤੂੰ ਇਉਂ ਨਾ ਕਰਿਆ ਕਰ। ਲਿਆ ਮੈਂ ਸੁੰਬਰ ਦਿੰਨਾਂ ਜੇ ਤੈਨੂੰ ਨਹੀਂ ਵਧੀਆ ਲੱਗਦਾ ਤਾਂ। ਵਧੀਆ ਆਲੀ ਗੱਲ ਨਹੀਂ ਹੈਗੀ, ਪਰ ਬੰਦਾ ਕੰਮ ਚੋਰ ਨਾ ਹੋਵੇ। ਮਹਿੰਦਰ ਨੇ ਸੂਤੀ ਚੁੰਨੀ ਨਾਲ ਆਇਆ ਮੁੜ੍ਹਕਾ ਪੂੰਝਿਆ। ਵੀਰੂ ਨੂੰ ਪਤਾ ਸੀ ਕਿ ਜਿਵੇਂ ਆਮ ਘਰਾਂ ਵਿੱਚ ਵੰਡ ਪੈਂਦੀ ਹੁੰਦੀ ਆ, ਉਵੇਂ ਸਾਡੇ ਵੀ ਵੰਡ ਪੈਂਦਿਆਂ ਦੇਰ ਨਹੀਂ ਲੱਗਣੀ, ਜਿਵੇਂ ਭਾਬੀ ਗੱਲਾਂ ਕਰਦੀ ਆ। ਚਾਨਣ ਨੂੰ ਬਾਹਰ ਰਹਿੰਦਿਆਂ ਮਹੀਨਾ ਕੁ ਬੀਤ ਗਿਆ। ਪਾਲੀ ਨੇ ਪਿੰਡ ਜਾਣ ਲਈ ਜ਼ੋਰ ਪਾਇਆ। ਦੇਬੂ ਨੇ ਇੱਥੇ ਹੀ ਰਹਿਣ ਲਈ ਕਿਹਾ। "ਓਏ ਗੱਲ ਸੁਣੋ, ਪਿੰਡ 'ਚ ਹਜੇ ਗੱਲ ਠੰਡੀ ਨਹੀਂ ਪਈ। ਪਿੰਡ ਦੇ ਲੋਕਾਂ ਵਿੱਚ ਤੁਹਾਡੇ ਭੱਜਣ 'ਤੇ ਭਾਰੀ ਰੋਹ ਹੋਊਗਾ। ਨਾਲੇ ਆਹ ਪਾਲੀ ਨੂੰ ਉੱਥੇ ਕਿਸੇ ਨੇ ਨਹੀਂ ਰਹਿਣ ਦੇਣਾ। ਐਵੇਂ ਬਾਹਲੀ ਗੱਲ ਨਾ ਵਧਾ ਲਿਓ।" ਚਾਨਣ ਨੂੰ ਬੱਸ ਇਕੱਲੀ ਪਾਲੀ ਹੀ ਦਿਸਦੀ ਸੀ। ਪਾਲੀ ਵੀ ਚਾਨਣ ਦਾ ਬਹੁਤ ਕਰਦੀ ਸੀ। ਜਦੋਂ ਕਦੇ ਦੋਹੇਂ ਸ਼ਹਿਰ ਕੋਈ ਸਮਾਨ ਲੈਣ ਜਾਂਦੇ ਤਾਂ ਲੋਕ ਪਾਲੀ ਨੂੰ ਖੜ੍ਹ-ਖੜ੍ਹ ਵੇਖਦੇ। ਕਈ ਤਾਂ ਉੱਚੀ ਦੇਣੇ ਕਹਿ ਵੀ ਦਿੰਦੇ, "ਓਏ ਮੋਤੀ ਪੁੰਨ ਕੀਤੇ ਲੱਗਦੇ ਆ, ਇਹੋ ਜਿਹੀ ਰੰਨ ਹਰ ਕਿਸੇ ਦੇ ਨਸੀਬ 'ਚ ਨਹੀਂ ਹੁੰਦੀ।" ਪਾਲੀ ਆਪਣੇ ਮਨ ਵਿੱਚ ਹੀ ਖੁਸ਼ ਹੁੰਦੀ ਕਿ ਲੋਕ ਉਹਦੀ ਜਵਾਨੀ ਦੀ ਸਿਫ਼ਤ ਕਰਦੇ ਆ। ਇੱਕ ਦਿਨ ਮਾਹਣਾ ਤੇ ਭੋਲਾ ਦੋਹੇਂ ਦੇਬੂ ਕੋਲ ਆਏ। ਦੋਹਾਂ ਨੂੰ ਵੇਖ ਕੇ ਦੇਬੂ ਨੇ ਉਹਨਾਂ ਦੀ ਚੰਗੀ ਆਓ-ਭਗਤ ਕੀਤੀ। ਚਾਨਣ ਤੇ ਪਾਲੀ ਕਿਤੇ ਗਏ ਹੋਏ ਸੀ। ਦੇਬੂ: ਕਿਵੇਂ ਆਉਣੇ ਹੋ ਗਏ ਅੱਜ ਗਰੀਬਾਂ ਕੋਲੇ? ਭੋਲਾ: ਮਸਕਰੀਆਂ ਕਰਦਾਂ ਤੂੰ ਵੀ ਮੈਨੂੰ, ਤੈਨੂੰ ਤਾਂ ਨਾਲੇ ਸਾਰਾ ਪਤਾ। ਵੇਖ ਲਾ ਕੀ ਦਾੜ੍ਹੀ 'ਚ ਫੁੱਲ ਪਾਉਂਦਾ ਏ, ਭੋਰਾ ਸ਼ਰਮ ਨਹੀਂ ਇਹਨੂੰ ਕੰਜਰ ਨੂੰ। ਸਾਰੇ ਪਿੰਡ ਵਿੱਚ ਮੇਰੀ ਥੂ-ਥੂ ਕਰਵਾ ਤੀ। ਦੱਸ ਮੈਂ ਕਿਹੜਾ ਮੂੰਹ ਲੈ ਕੇ ਤੁਰਿਆ ਫਿਰਾਂ ਪਿੰਡ 'ਚ। ਦੇਬੂ: ਨਿਆਣੀ ਮੱਤ 'ਚ ਗਲਤੀਆਂ ਹੋ ਜਾਂਦੀਆਂ ਬਾਈ, ਤੂੰ ਮੁੰਡੇ ਨੂੰ ਘੂਰੀਂ ਨਾ, ਐਵੇਂ ਕੁਝ ਕਰ ਬੈਠਿਆ ਤਾਂ ਲੈਣੇ ਦੇ ਦੇਣੇ ਨਾ ਪੈ ਜਾਣ। ਨਿਆਣੀ ਉਮਰ ਆ ਹਜੇ ਉਹਦੀ? ਦੋ ਜਵਾਕਾਂ ਆਲਾ ਹੋ ਕੇ ਆਪਦੀ ਤੀਵੀਂ ਛੱਡ ਕੇ ਬੇਗਾਨੇ ਪਿੰਡ ਦੀ ਕੁੜੀ ਨਾਲ ਖੇਹ ਖਾਂਦੇ ਨੂੰ ਸ਼ਰਮ ਨਹੀਂ ਆਉਂਦੀ ਉਹਨੂੰ? ਹੈ ਕਿੱਥੇ ਹੁਣ ਉਹ? ਭੋਲੇ ਨੇ ਗਰਮ ਹੁੰਦਿਆਂ ਕਿਹਾ। ਦੇਬੂ ਨੇ ਗੱਲ ਟਿਕਾਉਂਦਿਆਂ ਕਿਹਾ ਕਿ ਆਪਾਂ ਸਹਿਜ ਮਤੇ ਨਾਲ ਗੱਲ ਕਰ ਲੈਂਦੇ ਆਂ। ਉਹ ਗਏ ਆ ਸ਼ਹਿਰ, ਬੱਸ ਆ ਜਾਂਦੇ ਆ ਦਸਾਂ-ਪੰਜਾਂ ਮਿੰਟਾਂ ਤੱਕ। ਪਰ ਟਿਕਾਅ ਨਾਲ ਗੱਲ ਕਰੀਂ, ਊਈਂ ਨਾ ਜਵਾਕ ਦੇ ਗਲ ਪੈ ਜੀਂ। ਮਾਹਣਾ: ਨਹੀਂ ਬਾਈ, ਅਸੀਂ ਤਾਂ ਉਹਨੂੰ ਲੈਣ ਹੀ ਆਏ ਆਂ। ਦੇਬੂ ਨੇ ਸੁਰਾਹੀ ਵਿੱਚੋਂ ਪਾਣੀ ਦੇ ਦੋ ਗਲਾਸ ਭਰ ਕੇ ਉਹਨਾਂ ਨੂੰ ਫੜਾਏ। ਬੋਹੜ ਹੇਠਾਂ ਲੱਗੇ ਤਖ਼ਤਪੋਸ਼ 'ਤੇ ਦੋਹੇਂ ਜਣੇ ਆਰਾਮ ਕਰਨ ਲਈ ਟੇਢੇ ਹੋ ਗਏ। ਪਰ ਭੋਲੇ ਦੇ ਮਨ ਨੂੰ ਨਾ ਚੈਨ ਸੀ। ਉਹ ਸੋਚੀਂ ਗਿਆ ਕਿ ਉਹ ਚਾਨਣ ਨੂੰ ਪਿੰਡ ਕਿਵੇਂ ਲੈ ਕੇ ਜਾਵੇ। ਚਾਨਣ ਨੇ ਉਸ ਕੁੜੀ ਤੋਂ ਬਿਨਾਂ ਨਾਲ ਵੀ ਨਹੀਂ ਤੁਰਨਾ। ਇੱਕ ਹੈ ਕੁੜੀ ਹੋਰ ਜਾਤ ਦੀ, ਨਹੀਂ ਚੱਲ ਇਹ ਵੀ ਤੁਰੀ ਫਿਰਦੀ ਵਿੱਚੇ। ਪਰਛਾਵੇਂ ਢਲਣ ਲੱਗੇ ਤਾਂ ਦੇਬੂ ਨੇ ਵੇਖਿਆ ਕਿ ਚਾਨਣ ਤੇ ਪਾਲੀ ਆ ਰਹੇ ਸੀ। ਉਹ ਭੱਜਿਆ ਗਿਆ ਤੇ ਚਾਨਣ ਨੂੰ ਦੱਸਿਆ ਕਿ ਤੇਰਾ ਪਿਓ ਤੇ ਗੁਆਂਢ ਆਲਾ ਚਾਚਾ ਤੈਨੂੰ ਲੈਣ ਆਏ ਆ। ਪਾਲੀ ਕੋਠੇ ਅੰਦਰ ਚਲੀ ਗਈ। ਚਾਨਣ ਸਿੱਧਾ ਹੀ ਉਹਨਾਂ ਕੋਲ ਚਲਿਆ ਗਿਆ। ਦੋਹਾਂ ਦੇ ਪੈਰੀਂ ਹੱਥ ਲਾਏ। ਮਾਹਣੇ ਨੇ ਹਾਲ-ਚਾਲ ਪੁੱਛਿਆ। ਪਰ ਭੋਲੇ ਦੀਆਂ ਅੱਖਾਂ ਗੁੱਸੇ ਵਿੱਚ ਲਾਲ ਹੋ ਗਈਆਂ। "ਮਾਂ ਕਿਵੇਂ ਆ ਬਾਪੂ?"
ਬਾਹਲਾ ਬਹਾਦਰਕਾਰੀ ਆਲਾ ਕੰਮ ਕੀਤਾ ਨਾ ਜਿਹੜਾ ਉਹਨੂੰ ਹੌਸਲਾ ਹੋਊ। ਗੱਲਾਂ ਵੇਖ ਕਰਦਾ ਚੌਰਾ। ਨਾ ਕੋਹੜਿਆ, ਸਾਡੀ ਇੱਜ਼ਤ ਦਾ ਤਾਂ ਖ਼ਿਆਲ ਕਰ ਲੈਂਦਾ, ਆਪਦੇ ਨਿੱਕੇ-ਨਿੱਕੇ ਵੋਟਾਂ ਬਾਰੇ ਸੋਚਦਾ, ਉਹਨਾਂ ਦਾ ਕੀ ਕਸੂਰ? ਰੋਜ਼ ਪੁੱਛਦੇ ਆ, ਅਕੇ ਬਾਪੂ ਕਿੱਧਰ ਗਿਆ? ਸ਼ਰਮ ਮੰਨ ਚੌਰਿਆ, ਬਹੂ ਤਾਂ ਕਹਿ ਦਿੰਦੀ ਆ ਜਵਾਕਾਂ ਨੂੰ ਅਕੇ ਥੋਡਾ ਪਿਓ ਮਰ ਗਿਆ। ਤੂੰ ਕੀ ਜਾਣੇ ਕਾਲਜੇ 'ਚੋਂ ਰੁੱਗ ਨਿਕਲਦੇ ਆ ਜਦੋਂ ਉਹਦੇ ਮੂੰਹੋਂ ਇਹ ਗੱਲ ਸੁਣਦੇ ਆਂ। ਆਖ਼ਰ ਖ਼ੂਨ ਤਾਂ ਤੂੰ ਸਾਡਾ ਹੀ ਆਂ, ਸਾਡੀਆਂ ਤਾਂ ਆਂਦਰਾਂ ਮੱਚਦੀਆਂ ਨੇ, ਪਰ ਉਸ ਬੇਗਾਨੀ ਦਾ ਵੀ ਕੀ ਕਸੂਰ ਆ? ਚਾਨਣ: ਬੱਸ ਬਾਪੂ, ਮੈਂ ਤਾਂ ਪਾਲੀ ਨਾਲ ਹੀ ਰਹਿਣਾ, ਚਾਹੇ ਅੱਜ ਲਖਾ ਲਾ ਚਾਹੇ ਕੱਲ੍ਹ। ਮਾਣਾ: ਸਿਆਣੇ ਬਣੀਦਾ ਹੁੰਦਾ ਪੁੱਤ, ਐਂ ਵਿਆਹ ਕਿਤੇ ਗੁੱਡੇ-ਗੁੱਡੀਆਂ ਦਾ ਖੇਡ ਆ? ਭਲਾਂ ਬੱਸ ਬੰਸੋ ਦੇ ਪੇਕੇ ਕੀ ਕਹਿਣਗੇ? ਕੁਝ ਮਰਜ਼ੀ ਕਹੀ ਜਾਣ, ਪਰ ਮੈਂ ਤਾਂ ਪਾਲੀ ਨੂੰ ਆਪਦੀ ਬਹੂ ਮੰਨਦਾਂ, ਇਹਨੂੰ ਹੀ ਲੈ ਕੇ ਜਾਊਂ ਘਰੇ। ਦੇਬੂ: ਓਏ ਛੱਡੋ ਯਾਰ, ਮੈਨੂੰ ਤਾਂ ਇੱਕ ਵੀ ਨਹੀਂ ਜੁੜੀ, ਇਹਨੂੰ ਦੋ-ਦੋ ਜੁੜਦੀਆਂ, ਜੋੜ ਲੈਣ ਦਿਓ। ਦੋਹੇਂ ਰਹਿ ਪੈਣਗੀਆਂ ਆਪਦੇ ਘਰੇ, ਨਾਲੇ ਥਵਾਕ ਨਾਲ। ਭੋਲਾ: ਬੰਦਾ ਆਪਦੀ ਉਮਰ ਦਾ ਲਿਹਾਜ਼ ਕਰੇ, ਇਸ ਕੁੜੀ ਦੀ ਉਮਰ ਨਾਲੋਂ ਤਾਂ ਇਹ ਕਿਤੇ ਵੱਡਾ ਗਾ। ਪਾਲੀ ਸਭ ਕੁਝ ਸੁਣ ਰਹੀ ਸੀ। ਉਹ ਚੁੱਪ-ਚਪੀਤੀ ਖਲੋਤੀ ਸਿਰਫ਼ ਚਾਨਣ ਦੇ ਬੋਲਾਂ ਨੂੰ ਪੂਰੇ ਧਿਆਨ ਨਾਲ ਸੁਣ ਰਹੀ ਸੀ। ਚਾਨਣ ਨੇ ਸਾਰਿਆਂ ਨੂੰ ਇੱਕ ਟੁੱਕ ਇਹੀ ਜਵਾਬ ਦਿੱਤਾ ਕਿ ਉਹ ਸਿਰਫ਼ ਪਾਲੀ ਨੂੰ ਹੀ ਰੱਖੇਗਾ। ਭੋਲੇ ਤੇ ਮਾਣੇ ਨੇ ਸੋਚਿਆ ਕਿ ਕਲੇਸ਼ ਜ਼ਿਆਦਾ ਵਧੂ, ਐਦੂੰ ਤਾਂ ਵੱਡੀ ਬਹੂ ਨੂੰ ਸਮਝਾ ਦਿਆਂਗੇ, ਪਰ ਚਾਨਣ ਪਾਲੀ ਨੂੰ ਘਰੇ ਵਾੜ ਕੇ ਹੀ ਸਾਹ ਲਵੇਗਾ। ਇਸ ਲਈ ਜਿਵੇਂ ਇਹ ਕਹਿੰਦਾ, ਉਵੇਂ ਹੀ ਸਹੀ। ਪਰ ਚਾਨਣ ਤੇ ਪਾਲੀ ਵਾਪਸ ਘਰ ਨਾ ਗਏ। ਦੋਹੇਂ ਜਣੇ ਦੇਬੂ ਕੋਲੋਂ ਵੀ ਇਜਾਜ਼ਤ ਲੈ ਕੇ ਕਿਸੇ ਹੋਰ ਪਿੰਡ ਚਲੇ ਗਏ, ਜਿੱਥੇ ਉਹਨਾਂ ਨੂੰ ਕੋਈ ਨਹੀਂ ਸੀ ਜਾਣਦਾ। ਚਾਨਣ ਉੱਥੇ ਕਿਸੇ ਨਾਲ ਹਿੱਸੇ 'ਤੇ ਵਾਹੀ ਕਰਨ ਲੱਗਿਆ ਤੇ ਪਾਲੀ ਉੱਥੇ ਖੇਤਾਂ ਵਿੱਚ ਕੰਮ ਕਰਦੀ ਰਹਿੰਦੀ। ਢਲਦੇ ਪਰਛਾਵੇਂ ਨਾਲ ਹੀ ਮਹਿੰਦਰ ਕੰਮ-ਧੰਦਿਆਂ ਵਿੱਚ ਜੁਟ ਗਈ। ਇੰਨੇ ਨੂੰ ਤਾਰੋ ਆਈ। "ਨੀ ਮੈਂ ਮਰ ਜਾਂ, ਮੇਰੀ ਭੈਣ ਦੇ ਤਾਂ ਸਿਰ ਤੋਂ ਸਾਰਾ ਦੁਪਹਿਰਾ ਨਿਕਲਦਾ ਕੰਮ ਕਰਦਿਆਂ, ਕਦੇ ਸਾਹ ਵੀ ਲੈ ਲਿਆ ਕਰ ਮਹਿੰਦਰੇ।" ਮਹਿੰਦਰ: ਘਰੇ ਤਾਂ ਕੋਈ ਨਹੀਂ ਹੁੰਦਾ, ਫਿਰ ਸਾਰਾ ਕੰਮ ਆਪ ਨੂੰ ਹੀ ਕਰਨਾ ਪੈਂਦਾ। ਤਾਰੋ: ਕਿਉਂ ਵੱਡਾ ਕਿੱਥੇ ਹੁੰਦਾ, ਉਹਨੂੰ ਲਾਇਆ ਕਰ ਕੰਮ, ਕਿਉਂ ਵਿਹਲਾ ਛੱਡਿਆ ਉਸਨੂੰ, ਰੋਟੀਆਂ ਖਾਣ ਨੂੰ ਥੋੜ੍ਹੀ ਰੱਖਿਆ। ਮਹਿੰਦਰ: ਹੋਰ ਭੈਣੇ, ਸੱਚੀਂ ਹੀ, ਉਹ ਤਾਂ ਦਿਨ ਚੜ੍ਹਦੇ ਹੀ ਲੈ ਕੇ ਵਗਜੂ ਭੇਡਾਂ-ਬੱਕਰੀਆਂ। ਤਾਰੋ: ਥੋੜ੍ਹਾ ਖਿੱਚ ਕੇ ਰੱਖ। ਚੱਲ ਮੈਂ ਚੱਲੀ ਆਂ, ਖ਼ਿਆਲ ਰੱਖੀਂ ਆਪਦਾ। ਵਿਹੜੇ ਵਿੱਚ ਲੱਗੇ ਨਲਕੇ ਨੂੰ ਗੇੜ ਮਹਿੰਦਰ ਪਾਣੀ ਦੀ ਬਾਲਟੀ ਭਰ ਰਹੀ ਸੀ। ਸੁੱਖਾ ਬਾਹਰੋਂ ਇੱਜੜ ਨੂੰ ਲੈ ਕੇ ਆਇਆ ਤਾਂ ਦੂਰੋਂ ਹੀ ਮਹਿੰਦਰ ਬੋਲਣ ਲੱਗ ਪਈ, "ਸਾਰਾ ਕੁਛ ਮੈਨੂੰ ਹੀ ਸੁੱਖਿਆ ਕਰਨ ਵਾਸਤੇ, ਆਪ ਤਾਂ ਤੁਰ ਜਾਂਦੇ ਆ ਸਾਰੇ, ਪਰ ਐਂ ਨਹੀਂ ਸੋਚਦੇ ਵੀ ਕੱਲੀ ਜਣੀ ਕੀ-ਕੀ ਸਿਆਪਾ ਕਰੇ ਇਹਨਾਂ ਦਾ। ਇਹਨਾਂ ਨੂੰ ਤਾਂ ਚੰਗਾ-ਚੋਖਾ ਖਾਣ ਨੂੰ ਚਾਹੀਦਾ।" ਸੁੱਖੇ ਦੇ ਮਗਰ ਵੀਰੂ ਵੀ ਸੀ, ਉਹ ਬੋਲਿਆ, "ਭਾਬੀ, ਅਸੀਂ ਸਾਰੇ ਕੰਮ ਹੀ ਕਰਦੇ ਆਂ, ਅਸੀਂ ਕਿਹੜਾ ਵਿਹਲੇ ਹੁੰਨੇ ਆਂ। ਕੰਮ ਤਾਂ ਘਰਾਂ ਵਿੱਚ ਸਾਰੀਆਂ ਹੀ ਬੁੜ੍ਹੀਆਂ ਕਰਦੀਆਂ, ਅਸੀਂ ਤਾਂ ਫਿਰ ਵੀ ਕਿਹਾ ਸੀ ਕਿ ਸਾਨੂੰ ਕੰਮ ਆਲੀ ਕੁੜੀ ਚਾਹੀਦੀ ਆ।"
ਸੁੱਖੇ ਨੇ ਵੀਰੂ ਨੂੰ ਚੁੱਪ ਕਰਵਾਇਆ ਕਿ ਵੱਡਿਆਂ ਮੂਹਰੇ ਏਦਾਂ ਨਹੀਂ ਬੋਲੀਦਾ। ਮਹਿੰਦਰ ਦਾ ਦਾਅ ਲੱਗ ਗਿਆ, ਹੁਣ ਉਹ ਆਸਾਨੀ ਨਾਲ ਅੱਡ ਹੋਣ ਆਲੀ ਗੱਲ ਕਹਿ ਗਈ। ਜਦੋਂ ਮਹਿੰਦਰ ਨੇ ਇਹ ਗੱਲ ਕਹੀ ਤਾਂ ਹਿੰਦੇ ਨੇ ਸੁਣ ਲਈ। ਆਉਣ ਸਾਰ ਹਿੰਦੇ ਨੇ ਇੱਕੋ ਗੱਲ ਕਹੀ ਕਿ ਇਹ ਮੇਰਾ ਭਰਾ ਨਹੀਂ, ਮੇਰਾ ਮਾਂ-ਪਿਓ ਆ। ਜੇ ਤੂੰ ਕੰਮ ਤੋਂ ਬਾਹਲੀ ਔਖੀ ਆਂ ਤਾਂ ਆਪਦੇ ਪੇਕੇ ਜਾ ਵੜਾ ਜੀ ਸਦਕੇ, ਪਰ ਮੇਰੇ ਭਰਾਵਾਂ ਨੂੰ ਅਵਾ-ਤਵਾ ਨਾ ਬੋਲੀਂ ਕਦੇ ਵੀ। ਇੱਧਰ ਅਠਾਰਾਂ ਸਾਲ ਦੀ ਸੇਵਾ ਮੁਕਤੀ ਤੋਂ ਬਾਅਦ ਹਾਕਮ ਫੌਜੀ ਆਪਣਾ ਬਿਸਤਰਾ ਲਪੇਟ ਕੇ ਘਰ ਆ ਗਿਆ। ਫੌਜੀ ਨੇ ਆਉਣ ਸਾਰ ਪਹਿਲਾਂ ਰਹਿੰਦੇ ਆਪਣੀ ਕੁੜੀ ਤੇ ਮੁੰਡੇ ਦਾ ਵਿਆਹ ਕਰ ਦਿੱਤਾ। ਹੁਣ ਹਾਕਮ ਫੌਜੀ ਦੀ ਪੂਰੀ ਨਿਗਾਹ ਆਪਣੇ ਛੋਟੇ ਲਾਡਲੇ ਪੁੱਤਰ ਸੁਰਿੰਦਰ ਉਰਫ਼ ਬਿੰਦੂ 'ਤੇ ਸੀ। ਹਾਕਮ ਫੌਜੀ ਚਾਹੁੰਦਾ ਸੀ ਕਿ ਉਹਦਾ ਪੁੱਤ ਪੜ੍ਹ-ਲਿਖ ਕੇ ਮਿਲਟਰੀ ਵਿੱਚ ਵੱਡਾ ਅਫ਼ਸਰ ਬਣੇ। ਉਹਨੂੰ ਕਦੇ-ਕਦੇ ਸੁਪਨੇ ਆਉਂਦੇ ਕਿ ਫੌਜੀ ਉਸਦੇ ਅਫ਼ਸਰ ਪੁੱਤ ਨੂੰ ਸਲੂਟ ਮਾਰ ਰਹੇ ਨੇ। ਬਿੰਦੂ ਦਾ ਰੰਗ ਗੋਰਾ, ਅੱਖਾਂ ਬਿੱਲੀਆਂ ਤੇ ਸਰੀਰ ਦਾ ਭਰਵਾਂ ਗੱਭਰੂ ਬਣਦਾ ਜਾ ਰਿਹਾ ਸੀ। ਬਿੰਦੂ ਹੂਬਹੂ ਜਿਸਮ ਪੱਖੋਂ ਆਪਣੀ ਮਾਂ ਵਰਗਾ ਤੇ ਅਕਲ ਪੱਖੋਂ ਆਪਣੇ ਪਿਓ ਵਰਗਾ ਸੀ। ਬਿੰਦੂ ਵੀ ਚਾਹੁੰਦਾ ਸੀ ਕਿ ਉਹ ਆਪਣੇ ਬਾਪੂ ਦੀ ਹਰ ਹਸਰਤ ਨੂੰ ਪੂਰਾ ਕਰੇ। ਇਸੇ ਕਰਕੇ ਬਿੰਦੂ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਪੂਰਾ ਹਿੱਸਾ ਲੈਂਦਾ ਸੀ। ਬਿੰਦੂ ਕਬੱਡੀ ਦਾ ਵਧੀਆ ਪਲੇਅਰ ਸੀ। ਰੁੱਤ ਬਦਲੀ, ਰਾਤ ਸਮੇਂ ਚਾਦਰ ਦਾ ਪਾਲਾ ਤੇ ਦਿਨ ਸਮੇਂ ਹਲਕੀ-ਹਲਕੀ ਗਰਮੀ ਪੈਂਦੀ ਸੀ। ਸਰਦੀਆਂ ਦੀ ਰੁੱਤ ਆ ਗਈ ਸੀ। ਨਰਮੇ ਕਪਾਹਾਂ ਫੁੱਲਾਂ ਨਾਲ ਲੱਦੇ ਪਏ ਸਨ। ਕਪਾਹਾਂ ਨੂੰ ਚੁਗਣ ਲਈ ਘਰਾਂ ਵਿੱਚੋਂ ਚੋਣੀਆਂ ਨੂੰ ਜਿੱਦ-ਜਿੱਦ ਕੇ ਆਪਣੇ ਵੱਲ ਖਿੱਚਿਆ ਜਾ ਰਿਹਾ ਸੀ। ਦਿਨ ਸਮੇਂ ਘਰਾਂ ਵਿੱਚ ਸ਼ਾਂਤੀ ਹੁੰਦੀ ਸੀ ਤੇ ਟਾਵਾਂ ਹੀ ਕੋਈ ਬਜ਼ੁਰਗ ਘਰ ਵਿੱਚ ਰਹਿ ਜਾਂਦਾ ਸੀ। ਬਾਕੀ ਸਾਰਾ ਪਰਿਵਾਰ ਖੇਤਾਂ ਵੱਲ ਕੰਮ ਕਰਨ ਲਈ ਚਲਿਆ ਜਾਂਦਾ ਸੀ। ਪਰ ਬਿੰਦੂ ਨੇ ਬਿਨਾਂ ਨਾਗਾ ਪਾਏ ਟਿਊਸ਼ਨ 'ਤੇ ਜਾਣਾ ਜਾਰੀ ਰੱਖਿਆ। ਬੇਸ਼ੱਕ ਹੋਰ ਕਈ ਬੱਚੇ ਕੰਮਾਂ ਕਰਕੇ ਟਿਊਸ਼ਨ ਤੋਂ ਆਉਣੋਂ ਹਟ ਗਏ ਸੀ। ਸਿਆਣੇ ਕਹਿੰਦੇ ਨੇ ਕਿ ਗਰੀਬ ਦਾ ਹਰ ਬੱਚਾ ਉਸਦਾ ਕਮਾਊ ਪੁੱਤ ਹੁੰਦਾ। ਕੰਮ ਦੀ ਰੁੱਤ ਸੀ, ਬੱਚੇ ਵੀ ਮਾਪਿਆਂ ਨਾਲ ਖੇਤਾਂ ਵਿੱਚ ਨਰਮੇ ਕਪਾਹਾਂ ਚੁਗਾਉਂਦੇ ਸਨ। ਰੂਪਾਂ ਨੂੰ ਸ਼ਾਮਾਂ ਵੇਲੇ ਬਿੰਦੂ ਦੀ ਉਡੀਕ ਰਹਿੰਦੀ ਸੀ। ਬੱਚਿਆਂ ਦੀ ਗਿਣਤੀ ਘਟ ਜਾਣ ਕਾਰਨ ਰੂਪਾਂ ਬਿੰਦੂ ਵੱਲ ਉਚੇਚਾ ਧਿਆਨ ਦਿੰਦੀ ਸੀ। ਕਦੇ-ਕਦੇ ਉਹਨਾਂ ਨੂੰ ਸਮੇਂ ਦਾ ਪਤਾ ਹੀ ਨਾ ਲੱਗਦਾ ਕਿ ਕਦੋਂ ਮੂੰਹ ਹਨੇਰਾ ਹੋ ਜਾਂਦਾ। ਰੂਪਾਂ ਨੇ ਕਈ ਵਾਰ ਬਿੰਦੂ ਨੂੰ ਕਿਹਾ ਕਿ ਤੂੰ ਸਾਡੇ ਘਰ ਹੀ ਸੌਂ ਜਿਆ ਕਰ, ਨਾਲੇ ਵੱਧ ਪੜ੍ਹਿਆ ਜਾਇਆ ਕਰੂ, ਸਮਾਂ ਬਚੂ। ਕਿਉਂਕਿ ਦਿਨ ਛੋਟੇ ਤੇ ਰਾਤਾਂ ਵੱਡੀਆਂ ਹੁੰਦੀਆਂ ਜਾ ਰਹੀਆਂ ਸਨ। ਹਾਕਮ ਫੌਜੀ ਨੂੰ ਜਦੋਂ ਬਿੰਦੂ ਨੇ ਆ ਕੇ ਦੱਸਿਆ ਕਿ ਪਾਪਾ ਜੀ, ਰੂਪਾਂ ਕਹਿੰਦੀ ਸੀ ਕਿ ਤੂੰ ਸਾਡੇ ਘਰ ਰਹਿ ਪਿਆ ਕਰ ਤਾਂ ਕਿ ਸਵੇਰੇ ਪਾਠੀ ਬੋਲਦਿਆਂ ਹੀ ਮੈਂ ਪੜ੍ਹਾਈ ਸ਼ੁਰੂ ਕਰ ਦਿਆਂ, ਪਰ ਮੈਂ ਮੰਨਿਆ ਨਹੀਂ। ਹਾਕਮ ਫੌਜੀ ਨੇ ਉਸ ਦੀ ਗੱਲ ਵੱਲ ਧਿਆਨ ਨਾ ਦਿੱਤਾ।